ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਕਿੱਦਾਂ, ਠੀਕ ਏ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਓਕੇ ਰਿਪੋਰਟਾਂ?
ਓਕੇ ਰਿਪੋਰਟ।
ਐਡਰੈਸ ਕਰੀਏ ਬਾਈ ਨੋਟ।
ਐਡਰੈਸ ਪਿੰਡ ਕਲਸ, ਤਹਿਸੀਲ ਪੱਟੀ ਤੇ ਜ਼ਿਲ੍ਹਾ
ਤਰਨਤਾਰਨ ਸਾਹਿਬ।
ਤੇ ਨੰਬਰ ਆਪਣਾ ਹੈਗਾ 7347433992।
ਠੀਕ ਹੈ ਜੀ।
ਹਾਂਜੀ।
ਨਾਮ ਮੇਹਰ ਸਿੰਘ ਹਨਾ?
ਨਾਮ ਮੇਹਰ ਸਿੰਘ।
ਵਾਹਿਗੁਰੂ ਨੇ ਮਿਹਰ ਵੀ ਕੀਤੀ ਹੈ ਤੇ ਨਾਮ ਵੀ ਮੇਹਰ ਸਿੰਘ ਹੈ।
ਹਾਂਜੀ।
ਕਿੰਨੇ ਤਿੰਨ ਪਸ਼ੂ ਹੈ ਨਾ? ਤੇ ਸ਼ੁਰੂਆਤ ਇਹ ਤੋਂ ਕਰੀਏ ਆਪਾਂ ਬਾਈ?
ਜਿੱਥੋਂ ਮਰਜ਼ੀ ਕਰ।
ਇਹ ਤੋਂ ਕਰ ਲਾ ਸੂਈ ਸਵਾਈ। ਕੱਟੀ ਤੇ ਕੱਟਾ ਮਗਰ?
ਇਹਦੇ ਮਗਰ ਕੱਟਾ ਜੀ।
ਮੇਲ ਕਾਫ ਹਨਾ?
ਹਾਂਜੀ, ਹਾਂਜੀ।
ਤੇ ਨੀਲੀ ਰਾਵੀ ਚ ਆ ਗਈ ਨਾਲ। ਤੇ ਦੁੱਧ ਬਾਈ ਕਿੰਨਾ ਮੌਕੇ ਦਾ?
ਦੁੱਧ 12 ਲੀਟਰ ਜੀ।
12 ਕਿਲੋ। ਖੋਲ ਦੇ।
ਕੋਈ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਆਪਦੀ ਤਸੱਲੀ ਕਰਕੇ ਤੇ ਫੇਰ ਲਿਜਾਵੇ।
ਫਿਰ ਜਾਵੇ।
ਹਾਂ।
ਇਹ ਨਹੀਂ ਵੀ ਗੱਲਾਂ ਬਾਤਾਂ ਵਾਲਾ ਨਹੀਂ ਕੰਮ।
ਗੱਲਾਂ ਬਾਤਾਂ ਵਾਲਾ ਨਹੀਂ, ਕੋਲ ਖਲੋ ਕੇ ਚਵਾਵਾਂਗੇ।
ਅੱਛਾ।
ਬੇਸ਼ੱਕ ਦੀ ਇੱਕ ਟਾਈਮ ਖਾਲੀ ਕਰ ਜੇ, ਮੁੜ ਕੇ ਆਪਦੀ ਟਾਈਮ ਤੋਂ ਟਾਈਮ ਚੋ ਕੇ ਤਸੱਲੀ ਕਰੇ।
ਲਓ ਸੱਜਣੋ, 12 ਕਿਲੋ ਦੁੱਧ ਆ, ਵਾਕਈ ਗੱਲਾਂ ਖਰੀਆਂ ਭਾਊ ਦੀਆਂ। ਤੇ ਲਓ ਜੀ, ਲੇਵਾ ਵੇਖੋ, ਬਾਰਡਰ ਏਰੀਆ, ਬਿਲਕੁਲ ਬਾਰਡਰ ਏਰੀਏ ਦੀ ਮੈਂਹ ਆ, ਨੀਲੀ ਰਾਵੀ ਦੇ ਵਿੱਚ ਜਿਵੇਂ ਆ ਗਈ। ਇਹ ਕਲਸ ਪਿੰਡ ਜਿਹੜਾ ਬਿਲਕੁਲ ਬਾਰਡਰ ਤੇ ਆ। ਲਓ ਜੀ, ਲੈ ਆ ਬਈ, ਘੁਮਾ ਲਿਆ। ਲਓ ਜੀ, ਥੱਲੇ ਵੀ ਨਿਸ਼ਾਨੀ ਬਿੱਲੀ ਮਣਕੀ ਅੱਖ, ਪੈਰਾਂ ਦੇ ਵੀ ਨਿਸ਼ਾਨੀਆਂ ਜਿਹੜੀਆਂ ਦੋ ਅਗਲਿਆਂ ਤੇ ਵੀ ਆਉਂਦੀਆਂ, ਥੱਲੇ ਹਵਾਨੇ 'ਚ ਵੀ ਡੱਬ ਹੈਗਾ। ਲਓ ਜੀ, ਤੇ ਗਾੜ ਵੀ ਚੰਗੀ ਹੋ ਗਈ ਮੈਂਹ ਜੀ, ਹਨਾ?
ਹਾਂ।
ਠੀਕ ਆ।
ਮੈਂ ਨਾ ਸਾਰੀ ਚੋਣ ਦੀ ਤੂੰ 100 ਦੀ 100 ਹੀ ਹੈ।
ਅੱਛਾ, ਓਕੇ ਆ।
ਓਕੇ ਰਿਪੋਰਟਾਂ, ਕੋਈ ਨਹੀਂ ਆਇਆ ਉਹਦੀ ਮੂੰਹ ਕਿਆ।
ਹਾਂ, ਲੇਵਾ ਲੂਵਾ ਵਿਖਾ ਦੇ ਕਰਾਂ।
ਛੋਟਾ ਜਿਹਾ ਬੱਚਾ ਚੁਗਲੇ, ਹਾਂ।
ਪੂਛ ਫੜ ਕੇ ਲੇਵਾ ਵਿਖਾ ਦੇ ਮਾੜਾ ਜਿਹਾ, ਗਾਂਹ ਨੂੰ ਕਰ ਦੇ।
ਲਓ ਜੀ।
ਲਓ ਜੀ।
ਲੱਤਾਂ ਕਰ ਲੈ ਖਿੱਚ ਕੇ।
ਲਾ ਦੇ, ਹਨਾ? ਚੰਗੀ ਆ। ਤੇ ਰੇਟ ਬਾਈ ਜੀ?
ਰੇਟ ਬਾਈ 90।
90?
ਦੋ ਵਿੱਚੋਂ ਘੱਟ ਕਰ ਲਓ, 88,000 ਦੀ ਮੈਂਹ ਦੇ ਦੇ।
ਨਹੀਂ ਬਾਈ, ਹੋਰ ਕਰ ਦੇ ਯਾਰ। ਹੋਰ ਕਰ ਦੇ।
ਹਜ਼ਾਰ ਹੋਰ ਕਰ।
85 ਦੀ ਕਰ ਦੇ। ਹਾਂ ਤੇ ਨਹੀਂ।
ਨਹੀਂ ਹੋਣੀ।
100-200 ਛੋੜ ਹੀ ਜਿੱਚੋਂ ਕਰਨੀ ਆਪਾਂ।
ਨਹੀਂ, 100-200 ਵਾਲਾ ਮੁੜ ਕੇ ਪੱਲਿਓਂ ਪੈਣ ਵਾਲੀ ਗੱਲ।
ਨਹੀਂ ਕਰਦੀ ਦੋ।
86 ਦੀ ਕਰ ਦੇ।
ਹੈਂ?
ਉਹਦੇ ਚੋਂ 200 ਰੁਪਈਆ ਛੋਟ ਹੋਊਗੀ। ਮੇਰਾ ਵੀਰ ਕੋਈ ਇਹ ਨਾ ਮੰਨ ਕੇ ਕਈ ਕਰ ਦਿੰਦੇ 70 ਦੀ ਹੋ ਜੂ, ਆਪਾਂ ਰੇਟ ਆਪਣੇ ਹੁੰਦੇ ਬਿਲਕੁਲ ਹੀ ਫਿਕਸ। ਹੈਨਾ, ਆਪਾਂ ਉਹ ਨਹੀਂ ਵੀ ਇੰਨੇ ਮੰਗ ਕੇ ਤੇ ਉੱਤੋਂ 5-7 ਹਜ਼ਾਰ ਠਾਹ ਨੂੰ ਤੁਰੇ, ਉਹ ਨਹੀਂ ਕੰਮ ਮੇਰੇ ਵੀਰ। ਤੇ ਇਹ ਹੋਊਗੀ 86,000 ਦੀ, ਇਹਦੇ ਚ 200 ਰੁਪਈਆ ਛੋਟ।
ਤਾਂ 500 ਛੱਡ ਦੀਂ।
500 ਕਰ ਦਿਆਂ, ਚਲੋ ਹੋਰ।
85.5 ਦੀ ਦੇ ਦੀਂ।
ਹਾਂ।
ਦੇ ਦੀਂ। ਤੇ ਦੂਜੇ ਨੰਬਰ ਤੇ ਆ ਗਈ ਮੈਂਹ ਸੱਜਣੋ ਗੱਭਣ, ਹਨਾ?
ਹਾਂਜੀ।
ਖੋਲ ਦੇ ਪਈ ਇਹ ਵੀ।
ਖੋਲ ਪਤਾ।
ਸਿੰਗ ਸੁੰਗ ਬੜਾ ਸੋਹਣਾ ਸੱਜਣੋ ਲੱਗਾ ਇਹਨੂੰ ਵੀ।
ਇਹ ਦੂਜੇ ਸੂਏ ਝੋਟੀ ਸੰਧੂ।
ਦੂਜਾ ਸੂਆ। ਦਿਨ 10 ਲੈ ਜੂ?
ਕੱਢ ਜਾਣੇ 10 ਦਿਨ ਜੀ।
10 ਦਿਨ ਲੈ ਜਾਣੇ, ਹਨਾ? ਓਕੇ ਬਾਈ। ਲਓ ਜੀ, ਰਾਜੀ ਬਾਜੀ ਪੂਰੀ ਆ ਸੱਜਣੋ ਪਿੰਡਿਓ। ਇੱਧਰ ਨੂੰ ਤੋਰ ਦੇ ਬਾਈ।
ਐ ਨੂੰ ਕੱਢ ਲਾ, ਘਰ ਨੂੰ ਲੈ ਜਾ।
ਧਿਆਨ ਨਾਲ ਬਾਈ, ਧਿਆਨ ਨਾਲ।
ਕਰਦੀ ਕੈਮਰੇ ਤੋਂ।
ਕੋਈ ਨਹੀਂ, ਲੈ ਆ ਮੇਰਾ ਵੀਰ, ਘੁਮਾ ਲਿਆ।
ਅਗਲੇ ਬੰਨੇ ਲਾਗੋਂ ਫੜਿਆ ਕਰ ਇਹਨੂੰ।
ਹਾਂ।
ਦੂਰੋਂ ਫੜਦਾ ਤੂੰ ਜਾ ਇੱਥੇ ਅੱਖਾਂ।
ਲੇਵਾ ਬੜਾ ਸੋਹਣਾ ਤਿਆਰ ਕਰਦੀ ਹਨਾ। ਲੈ ਆ ਕੋਈ ਨਹੀਂ, ਲੈ ਜਾ ਉੱਥੇ ਬੰਨ੍ਹ ਦੇ।
ਅੱਗੋਂ ਲਾਗੋਂ ਫੜੀ ਦਿੰਦੀ ਹੈ।
ਲਓ ਸੱਜਣੋ, ਰਾਜੀ ਬਾਜੀ ਬੜੀ ਆ।
ਬਹੁਤ ਝੋਟੀ ਸ਼ਾਨਦਾਰ, ਵੇਖ ਨਾੜਾਂ ਨੂੜਾਂ ਚਮਕਦੀਆਂ ਉੱਤੇ।
ਵਾਕਈ ਯਾਰ, ਲੇਵਾ ਬੜਾ ਸੋਹਣਾ ਤਿਆਰ ਕਰੀ।
ਲੇਵਾ ਬਹੁਤ।
ਰੋਕੀ ਮਾੜੀ ਜੀ, ਰੋਕ ਦੇ ਮੇਰਾ ਵੀਰ।
ਰੋਕੀ।
ਕਿਆ ਬਾਤ ਯਾਰ, ਲੇਵਾ ਬੜਾ ਸੋਹਣਾ ਤਿਆਰ ਕਰਨ ਦੀ। ਲਓ ਜੀ, ਇੱਕੋ ਜਿਹਾ ਲੇਵਾ ਹੋਊਗਾ ਸੱਜਣੋ, ਤੇ ਜਿੰਨਾ ਵੀ ਸਾਰਾ ਬੈਕਗ੍ਰਾਉਂਡ ਹੀ ਤਿਆਰ ਕਰੂਗੀ ਕਰਮ ਵਾਲੀ, ਤੇ ਦਿਨ 10 ਨਹੀਂ ਸੂੰਦੀ ਹਨਾ।
10 ਦਿਨ ਲੈ ਜਾਣੇ, ਮਾੜਾ ਥੱਲਿਓਂ ਐ ਝੋਟੀ ਪੰਡਾ ਪਾ ਜਾਏਗੀ, ਚਾਹ ਬਾਤਾਂ ਹੋ ਜਾਏਗੀ ਤੇ।
ਠੀਕ ਆ। ਲਓ ਜੀ, ਕੋਈ ਪੁੜੇ ਪੜੇ ਨਹੀਂ ਫਿਸੇ ਅਜੇ, ਕੋਈ ਚਿੱਤ ਖਿਆਲ ਨਹੀਂ, ਮਾੜਾ ਜਿਹਾ ਵਿਖਾ ਦੇ ਪੂਛ ਪਾਛ ਲਾ ਕੇ। ਲਓ ਜੀ, ਵਾਕਈ ਰਾਜੀ ਆ। ਚਲੋ ਕੋਈ ਨਹੀਂ, ਛੱਡ ਦੇ। ਜਿੰਨੇ ਵੀ ਬੈਗ ਹੀ ਸਾਰੀ ਬਣਦੀ ਹਨਾ।
ਬਹੁਤ ਝੋਟੀ ਫਿਰ ਠੰਡੀ ਬੜੀ ਹੈ। ਮੈਂ ਨਾ ਤਿੱਪੀ ਹੈ ਨਾ, ਮਾੜੀ ਜੀ ਲੱਤ ਚੁੱਕੀ ਤੇ ਮੁੜ ਕੇ ਅਗਲੇ ਬੰਨੇ ਮਾੜਾ ਦਾਬਾ ਮਾਰਿਆ ਉੱਥੇ ਹੀ ਖਲੋ ਗਈ।
ਅੱਛਾ, ਤੇ ਰੇਟ
ਰੇਟ ਇਹਦਾ ਵੀ 90 ਤੇ ਵਿੱਚੋਂ 2 ਲੈਸ।
90, 85 ਦੀ 86 ਦੀ ਕਰ ਦਈਏ, 86 ਦੀ ਕਰ ਦੇ ਯਾਰ।
ਨਹੀਂ 85।
ਹਾਂ ਤੇ ਨਹੀਂ, ਭਾਵੇਂ ਉਹ ਲੈ ਜੇ ਭਾਵੇਂ ਇਹ ਲੈ ਜੇ।
ਚਲੋ ਇਹ ਵੀ 86 ਦੀ, ਇਹਦੇ ਜੋ 200 ਰੁਪਈਆ ਛੋਟ
86 ਦੀ ਛੋੜ ਆ ਜੋ। ਤੇ ਆ ਗਈ ਵੈੜ ਸੂਣ ਵਾਲੀ ਹਨਾ, ਤਿਆਰੀ ਆ, 2-4 ਦਿਨ ਲੈਂਦੀ।
ਇਹ ਵੈੜ ਜੀ, ਇਹ ਅੱਗੋਂ ਹਫਤਾ ਲੈ ਜੇ।
ਖੋਲ ਦੇ ਮੇਰਾ ਵੀਰ।
ਇਹ ਖੋਲ ਦੇ ਪੁੱਤਾਂ ਲਾਗੋਂ ਫੜਿਆ ਕਰ,
ਸੱਜਣੋ, ਜਰਸੀ ਤੇ ਸਾਹੀਵਾਲ ਦਾ ਕ੍ਰੋਸ ਜੀ ਆ, ਕ੍ਰੋਸ ਅੰਗ ਦੋਗਲੀ ਆ। ਥਣ ਕਰਾਂ ਤੈਨੂੰ ਨੇੜ ਤੋਂ ਕਰਵਾ ਦੇਣੇ ਚੈੱਕ। ਲਓ ਜੀ, ਮੁੱਠੀ ਵਾਲਾ ਪਹਿਲਣ ਆ ਨਾ ਬਈ।
ਹੱਥੀ ਮੁੱਠੀ ਵਾਲਾ ਥਣ ਲੱਗਾ। ਨਹੀਂ ਸੋਚਣਾ।
ਹਾਂ, ਦੂਜਾ ਸੂਆ, ਠੀਕ ਆ। ਲਓ ਸੱਜਣੋ, ਦੂਜਾ ਸੂਆ ਦੱਸਿਆ ਬਾਈ ਨੇ, ਤੇ ਵੈੜ ਸੋਹਣੀ ਆ ਕ੍ਰੋਸ ਅੰਗ ਦੇ ਵਿੱਚ। ਲੈ ਆ ਬਾਈ।
ਲੈ ਲੈ
ਲਓ ਜੀ, ਆ ਅੱਗੋਂ ਥਣਾਂ ਦੀ ਬਣਤਰ ਵੇਖ ਲਓ। ਰੋਕੀ ਬਾਈ।
ਰੋਡ ਰੋਡ ਪਿੱਛੋਂ ਵਿਖਾ ਹੈ ਬਣੇ ਵਿਖਾ।
ਲਓ ਜੀ ਸੱਜਣੋ, ਆ ਥਣ ਚੰਗਾ, ਤੇ ਬਾਕੀ ਪਲਾਂ ਪੁਲਾਂ ਥੋੜੀਆਂ ਬੜੀਆਂ ਪਾਈ ਫਿਰਦੀ। ਲੈ ਚੱਲ ਮੇਰਾ ਵੀਰ। ਲਓ ਜੀ, ਤੇ ਇਹਦੀ ਕੀਮਤ ਬਾਈ ਜੀ ਫਿਰ ਕਿੰਨੀ ਕੁ ਕਰ ਦਈਏ?
ਇਹਦੀ ਸੰਧੂ ਸਾਹਿਬ 32,000 ਰੁਪਈਆ ਮੁੱਲ ਜੇ ਤੇ 30 ਦੀ ਆਣਾ, ਵਿੱਚੋਂ 100 ਰੁਪਈਆ ਛੋਟ।
ਹਾਂ, 30 ਦੀ। 500 ਕਰਦੀ, 100 ਨਾ ਕਰ, 29.5 ਦੀ ਦੇ ਦੀ,
500 ਕਰਦੀ ਓਏ ਆ ਮੁੱਲ ਹੀ ਨਿਗਾਇਆ ਪਾਇਆ ਰੇ।
29.5 ਦੇ ਦੀ, ਜਾਣ ਦੇ, ਕੋਈ ਨਹੀਂ।
ਠੀਕ ਹੋ ਗਿਆ ਜੀ।
ਭਲਾ ਆਵੇ, ਜਿੰਦੀ ਰਵੇ, ਜਿੰਦੇ ਘਰ ਜਾਵੇ ਭਾਗ ਲਾਵੇ।
ਹਾਂ ਬਾਕੀ ਦੋ ਟਾਈਮ ਮੱਝ ਜਿਹੜੀ ਉਹ ਸੁੱਕੀ ਆ ਉਹਨੂੰ ਟਿੱਪ ਕੇ ਵਰਾ ਕੇ ਤਸੱਲੀ ਕਰਕੇ ਲਿਜਾਓ।
ਬਾਕੀ ਸੱਜਣੋ ਆਪਣੀ ਤਸੱਲੀ ਤਾਂ ਕਰਨੀ। ਹਾਂ
ਜਿਹੜੀ ਮੱਝ ਇਹ ਆ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਸਿਆਈ ਬਿਆਨਾ ਕਰਕੇ ਜਦੋਂ ਅਗਲੇ ਦੀਆਂ ਤਸੱਲੀ ਹੋ ਜਿੰਨਾ ਦੁੱਧ ਦੱਸਿਆ ਫੇਰ ਮੱਝ ਲਿਜਾਵੇ।
ਸਹੀ ਗੱਲ ਆ।
ਇਹਦੇ 'ਚ ਕੋਈ ਆਪਾਂ ਨਹੀਂ ਕਦੀ ਉਹ ਲਾ ਰੱਖਿਆ ਕੀ ਜੇ ਹੁਣ ਇਹ ਮੰਨ ਕੇ ਚਲੋ 12 ਆਪਾਂ ਕਹਿਤਾ, ਇਹ ਜੇ ਮੰਨ ਕੇ ਚੱਲ ਆਪਾਂ 11 ਵੀ ਕਹਿ ਦਿੰਦੇ ਘੱਟ ਹੁੰਦਾ ਤੇ ਕਿਲੋ ਨਾਲ ਕੁਝ ਨਹੀਂ ਫਰਕ ਪੈਂਦਾ, ਪਰ ਹੈ 12 ਤੋਂ ਬਾਹਰ ਹੋਊ ਦੁੱਧ।
ਚਲੋ ਠੀਕ ਹੈ। ਹੂੰ ਹੂੰ ਹੂੰ
ਆਪਾਂ ਫੇਰ ਵੀ 12 ਲੀਟਰ ਦੁੱਧ ਦੱਸਿਆ, ਜਿਹੜਾ ਮਰਜ਼ੀ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ।
ਸਹੀ ਗੱਲ ਆ। ਲਓ ਸੱਜਣੋ, ਖਰੀਦਦਾਰੀ ਕਰਿਓ। ਧੰਨਵਾਦ ਸਾਰਿਆਂ ਦਾ ਵੀਡੀਓ ਇੱਕ ਆ ਕੁੱਤਾ ਇਹ ਬਚਾਇਆ ਨਾ?
ਇੱਕ ਆਪਣਾ ਆਹ ਵਿਖਾ ਦੇ। ਇਹ ਨਾ ਮੈਂ ਦੱਸਣ ਲੱਗਾ ਵੀ ਇਹ ਮਰਨ ਕਿਨਾਰੇ ਸੀ, ਲਹੂ ਵਹੀ ਜਾਂਦਾ ਸੀ। ਅੱਛਾ। ਤੇ ਮੈਨੂੰ ਤੁਹਾਂ ਹੀ ਕਿਹਾ ਵੀ ਇਹ ਪੈਸੇ ਨਾ ਲਾਵੀਂ ਤੇ ਬਚਣਾ ਨਹੀਂ। ਤੇ ਉਹ ਡਾਕਟਰ ਗਜਲਾਂ ਵਾਲਾ ਰਾਜ, ਉਹਦੇ ਕੋਲ ਮੈਂ ਲੈ ਕੇ ਗਿਆ, ਉਹਨੇ ਫਿਕਰ ਨਾ ਕਰ, ਕਿਤੇ ਜਾਂਦਾ ਹੀ ਨਹੀਂ। ਤੇ ਜੇ ਕਿਸੇ ਦਾ ਘਾਟਾ ਵਾਧਾ ਹੋ ਜੇ ਤੇ ਰਾਜ ਡਾਕਟਰ ਨੂੰ ਮਿਲੋ।
ਗਜਲਾਂ ਦਾ?
ਕੁੱਤੇ ਦੀ, ਹੈਂ?
ਗਜਲਾਂ ਦਾ?
ਗਜਲਾਂ ਦਾ। ਉਹਨੇ ਆਪ ਚਾਰ ਪੰਜ ਰੱਖੇ ਸਪੈਸ਼ਲ ਕੁੱਤਿਆਂ ਦੀ ਦਵਾਈ ਉਹ ਦਿੰਦਾ।
ਚਲੋ, ਤੁਹਾਡੇ ਤੋਂ ਨੰਬਰ ਲੈ ਲੇ।
ਪਹਿਲਾਂ ਸਾਡੇ ਖੇਮਕਰਨ।
ਜੇ ਕਿਸੇ ਦਾ ਕੋਈ ਡੌਗ ਢਿੱਲਾ ਹੈ ਤੇ ਤੁਹਾਡੇ ਤੋਂ ਨੰਬਰ ਲੈ ਕੇ ਸੰਪਰਕ ਕਰ ਸਕਦਾ ਹੈ।
ਹੋਵੇ ਤੇ ਉਹਦੇ ਕੋਲ ਜਾਵੇ ਤੇ ਉਹ ਬਿਲਕੁਲ ਇਹਨਾਂ ਦਾ ਬਹੁਤ ਸਿਆਣਾ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।